ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਅੱਜ ਘਰੇ ਆ ਅਸੀਂ ਸਾਰੇ ਵਿਹਲੇ ਆ, ਵੀ ਵਿਹਲੜ ਘਰੇ ਹੀ ਆ ਸਾਡੇ ਵਾਲਾ। ਤੇ ਅਸੀਂ ਅੱਜ ਚੱਲੇ ਆ ਪੀਜ਼ਾ ਹੱਟ ਤੇ। ਕੀ ਨਾਮ ਹੈ ਉਹਦਾ?
ਦ ਮੀਟਿੰਗ ਪੁਆਇੰਟ ਕੈਫੇ।
ਹਾਂ, ਦਾ ਮੀਟਿੰਗ ਪੁਆਇੰਟ ਕੈਫੇ। ਤੇ ਅਸੀਂ ਉੱਥੇ ਚੱਲੇ ਆ। ਇੱਕ ਤਾਂ ਇਹਦਾ ਫੋਨ ਬਹੁਤ ਵੱਜਦਾ, ਕੋਈ ਕੰਮ ਕਰਨ ਲੱਗ ਪਓ ਇਹਦਾ ਫੋਨ ਇੰਨਾ ਵੱਜਦਾ, ਇੰਨਾ ਵੱਜਦਾ, ਰੋਟੀ ਖਾਂਦੇ ਤਾਂ ਵੱਜਦਾ, ਬਾਥਰੂਮ 'ਚ ਹੋਵੇ ਤਾਂ ਵੱਜਦਾ, ਨਹਾਉਣ ਵੜ ਜਾ ਤਾਂ ਵੱਜਦਾ। ਇਹਦਾ ਫੋਨ ਹੀ ਨਹੀਂ ਹਟਦਾ ਪਤੰਦਰ ਦਾ। ਉਹ ਤਾਂ ਸਾਡੇ ਨਾਲ ਜਾ ਰਿਹਾ, ਫੋਨ ਬੰਦ ਕਰ ਦੇ। ਤੇ ਹੁਣ ਅਸੀਂ ਚੱਲੇ ਆ ਕੈਫੇ 'ਚ ਪੀਜ਼ਾ ਖਾਣ, ਕਿਉਂਕਿ ਅੱਜ ਮੌਸਮ ਬਹੁਤ ਵਧੀਆ ਤੇ ਆਪਾਂ ਤੁਹਾਨੂੰ ਵਧੀਆ ਵਧੀਆ ਕੈਫੇ ਸਾਰੇ ਦਿਖਾਇਆ ਕਰਾਂਗੇ। ਅੱਜ ਅਸੀਂ ਮੀਟਿੰਗ ਪੁਆਇੰਟ ਚੱਲੇ ਆ ਕਿਉਂਕਿ ਉਹ ਸਾਡੇ ਘਰ ਦੇ ਲਵੀ ਆ, ਅਸੀਂ ਪੈਦਲ ਹੀ ਚੱਲੇ ਆ ਕਿਉਂਕਿ ਇਹ ਕਹਿੰਦਾ ਮੈਂ ਗੱਡੀ ਲੈ ਕੇ ਨਹੀਂ ਜਾਣੀ ਹੈਗੀ। ਇਹ ਗੱਡੀ ਦਾ ਲੈ ਜਾਣਾ ਫਿਰ ਇਹ ਏਸੀ ਨਹੀਂ ਚਲਾਉਂਦਾ ਹੈਗਾ। ਹਾਂ, ਅੱਜ ਮੌਸਮ ਵਧੀਆ, ਮੌਸਮ ਵਧੀਆ ਹੋ ਗਿਆ, ਇਸ ਲਈ ਹੁਣ ਆ ਜਾਓ, ਚੱਲਦੇ ਆ ਆਪਾਂ ਉੱਥੇ, ਤੁਹਾਨੂੰ ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਕੈਫੇ।
ਅੱਜ ਮੌਸਮ ਤਾਂ ਇੰਨਾ ਵਧੀਆ।
ਆ ਜਾਓ।
ਹੁਣ ਅਸੀਂ ਜਾ ਰਹੇ ਹਾਂ ਤੁਰ ਕੇ ਆਪਦੀ ਪਲੇਸ ਤੇ, ਥੋੜੀ ਦੂਰ ਹੈ ਘਰ ਤੋਂ, ਪਹੁੰਚਣ ਵਾਲੇ ਹੀ ਆ।
ਨਮਸਤੇ ਜੀ। ਇੱਧਰ ਮਿਲ ਗਈ ਸਹੇਲੀ, ਠੀਕ ਹੈ, ਇੱਧਰ ਮਿਲ। ਹਾਂ, ਠੀਕ ਠਾਕ ਹੋ?
ਕੋਈ ਨਹੀਂ
ਸਾਰਾ ਠੀਕ ਠਾਕ ਤੂੰ ਆਪਣੀ ਆ?
ਆ ਫਿਰ ਫੇਰ ਖੜ ਗਏ, ਪਹਿਲਾਂ ਅੱਧਾ ਘੰਟਾ ਉੱਥੇ ਲਾਤਾ, ਹੁਣ ਫਿਰ ਫੇਰ ਉੱਥੇ ਖੜ ਗਏ। ਹੁਣ ਅਸੀਂ ਚੱਲੇ ਆ ਮੰਮੀ ਨੂੰ ਛੱਡ ਕੇ ਪਿੱਛੇ। ਆ ਡੈਡੀ। ਇਹ ਹੁਣ ਅਸੀਂ ਪਹੁੰਚ ਚੁੱਕੇ ਆ ਉਰੇ ਕੈਫੇ 'ਚ। ਮੰਮੀ ਚੱਲੀ ਅੰਦਰ, ਡੈਡੀ ਚੱਲ ਅੰਦਰ। ਆ ਸਾਡੀ ਭੂਆ। ਆ ਦੇਖੋ, ਹੁਣ ਆਪਾਂ ਇਹਦੇ ਕਿਚਨ 'ਚ। ਆ ਦੇਖੋ, ਹੁਣ ਸਾਡੀ ਭੂਆ ਨੇ ਲਾਣ ਲੱਗੀ ਪੀਜ਼ਾ।
ਮੈਂ ਪੀਜ਼ਾ ਲਾਤਾ ਸੀ, ਬਸ ਉਹ ਵੀ ਕੱਢ ਕੇ ਲਾਇਆ।
ਆ ਇਹਨਾਂ ਦੀ ਕਿਚਨ ਆ, ਦੇਖੋ। ਆ ਸਾਡੀ ਭੂਆ ਸੋਹਣੀ ਸੋਹਣੀ। ਆ ਨਵੀਂ ਭੂਆ ਬਣਾਈ ਆ ਅਸੀਂ। ਇਹ ਮੇਰੀ ਭੈਣ ਹੈ, ਇਹ ਭੂਆ ਨਹੀਂ ਹੈਗੀ।
ਲਓ ਜੀ, ਹੁਣ ਸਾਡਾ ਪੀਜ਼ਾ ਆ ਚੁੱਕਿਆ। ਪੀਜ਼ੇ ਦੀ ਦਿਖਾ ਬਈ ਵੀਡੀਓ। ਇਹ ਇਹਨਾਂ ਦਾ ਬੈਸਟ ਪੀਜ਼ਾ, ਕਿਉਂਕਿ ਅਸੀਂ ਇਹ ਖਾਂਦੇ ਰਹਿੰਦੇ ਆ।
ਪੀਜ਼ਾ ਦਾ ਨਾਮ ਕੀ ਹੈ?
ਪੀਜ਼ੇ ਦਾ ਨਾਮ ਕੀ ਸੀ? ਇੱਧਰ ਪੁੱਛ, ਕੀ ਨਾਮ ਸੀ? Farm fresh pizza.
Pizza ਖਾਣ ਲੱਗੇ ਹੋਏ ਨੇ, ਨਾਮ
ਹੁਣ ਅਸੀਂ ਖਾਣ ਲੱਗੇ ਆ, ਖਾਣ ਲੱਗੇ ਸੀ, ਵੈਸੇ ਨਹੀਂ ਵੀਡੀਓ ਬਣਾਉਂਦੇ। ਤੇ ਮੈਂ ਵੈਸੇ ਊਂ ਟੇਸਟ ਕਰਕੇ ਦੱਸ ਦਿੰਦੀ ਆ ਵੀ ਵੈਸੇ ਅਸੀਂ ਪਹਿਲਾਂ ਹੀ ਟਰਾਈ ਕੀਤਾ, ਬਹੁਤ ਵਧੀਆ ਪੀਜ਼ਾ ਇਹ।
ਅੱਜ ਪਹਿਲੀ ਵਾਰ ਬਣਾਈ ਹੈ।
ਤੁਸੀਂ ਵੀ ਜਦੋਂ ਮਲੇਰਕੋਟਲੇ ਦੇ ਵਿੱਚ ਆਉਣੇ ਹੋ ਤਾਂ ਬੱਸ ਸਟੈਂਡ ਰੋਡ ਤੇ ਸਟੇਡੀਅਮ ਦੇ ਗੇਟ ਦੇ ਸਾਹਮਣੇ ਆ ਇਹ ਕੈਫੇ ਮੀਟਿੰਗ ਪੁਆਇੰਟ, ਠੀਕ ਆ। ਟੇਸਟੀ ਆ ਬਹੁਤ ਜ਼ਿਆਦਾ ਜੰਮੀ। ਮੈਨੂੰ ਇਹਨਾਂ ਦਾ ਇਹ ਪੀਜ਼ਾ ਬਹੁਤ ਪਸੰਦ ਆ। ਅਸੀਂ ਘਰੇ ਕਈ ਵਾਰ ਮੰਗਾ ਖਾ ਲਿਆ, ਅੱਜ ਅਸੀਂ ਕੈਫੇ ਜਾ ਕੇ ਖਾਂਦੇ ਆ। ਹੁਣ ਅਸੀਂ ਖਾ ਲਈਏ। ਕੱਟ।
ਹਾਂ ਬਈ, ਕਿਵੇਂ ਲੱਗਿਆ ਤੈਨੂੰ ਪੀਜ਼ਾ? ਟੇਸਟੀ ਆ? ਖਾ ਕੇ ਸਾਰਾ ਫਿਨਿਸ਼ ਕਰਤਾ, ਤਕਰੀਬਨ ਇੱਕ ਇੱਕ ਪੀਸ ਹੀ ਰਹਿ ਗਿਆ। ਤੁਹਾਨੂੰ ਕਿਵੇਂ ਲੱਗਿਆ ਪੀਜ਼ਾ? ਵਧੀਆ। ਮੋਟੇ ਤੈਨੂੰ ਤਾਂ ਰੋਜ਼ ਰੱਬ ਇਹੋ ਜਿਹਾ ਕੁਛ ਦਵੇ।
ਬਹੁਤ ਟੇਸਟੀ ਹੈ।
ਤੂੰ ਤਾਂ ਟੇਸਟੀ ਕਹਿਣਾ ਹੀ ਆ। ਹੋਰ ਕੀ ਪੀ ਰਿਹਾ ਨਾਲ?
ਤੋਕਾ ਤੋਲਾ।
ਤੋਤਾ ਤੋਲਾ। ਇੱਧਰ ਵੀ ਤੋਤਾ ਤੋਲਾ। ਮੈਨੂੰ ਤੋਤਾ ਤੋਲਾ ਨਹੀਂ ਮੰਗਾ ਕੇ ਦਿੱਤਾ ਇਹਨਾਂ ਨੇ, ਕੋਕਾ ਕੋਲਾ ਮੈਂ ਇਹਨੂੰ ਮੰਗਾ ਕੇ ਨਹੀਂ ਦਿੱਤਾ।
ਤੁਸੀਂ ਆਪ ਹੀ ਤਾਂ ਆਰਡਰ ਕੀਤਾ, ਅਸੀਂ ਥੋੜ੍ਹਾ ਨਾ ਕੀਤਾ ਸੀਗਾ, ਮੰਗਾ ਲੈਣਾ ਸੀਗਾ, ਅਸੀਂ ਮਨਾ ਕੀਤਾ?
ਅੱਛਾ, ਤੁਸੀਂ ਤਾਂ ਬਾਹਲੇ ਸਿਆਣੇ ਹੋ ਪਿਓ ਧੀ।
ਹਾਂ ਡੈਡੀ, ਆਪਾਂ ਨੇ ਮਨਾ ਕੀਤਾ? ਹਾਂ ਹਾਂ, ਦੇਖੋ ਡੈਡੀ ਨੇ ਮਨਾ ਕੀਤਾ।
ਅੱਛਾ,
ਦੋ ਮੰਗਾ ਕੇ ਦਿੱਤੇ ਨੇ, ਮੈਂ ਮਨਾ ਨਹੀਂ ਕੀਤਾ ਪੀਣ ਨੂੰ।
ਹਾਂ, ਮੰਮੀ ਨੇ ਦੋ ਮੰਗਾ ਕੇ ਦਿੱਤੇ ਨੇ।
ਮੈਂ ਵੀ ਖਾ ਰਹੀ ਹਾਂ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਮਤਲਬ ਤੀਜੀ ਵਾਰ ਖਾਧਾ ਸੀ ਇਹ ਪੀਜ਼ਾ, ਬਹੁਤ ਸਵਾਦ ਹੈ, ਵਧੀਆ। ਬਾਰਿਸ਼ ਦੇ ਮੌਸਮ 'ਚ ਕੁਛ ਜਦੋਂ ਮੀਂਹ ਪੈਂਦਾ ਨਾ, ਉਦੋਂ ਕੁਛ ਨਾ ਕੁਛ ਖਾਣ ਨੂੰ ਜੀ ਕਰਦਾ ਰਹਿੰਦਾ। ਠੀਕ ਆ, ਖਾ ਲਾ ਹੁਣ ਪੁੱਤ। ਹਾਂਜੀ, ਖਾਣ ਪੀਣ ਤੋਂ ਬਾਅਦ ਹੁਣ ਅਸੀਂ ਹੋ ਗਏ ਹਾਂ ਫ੍ਰੀ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੈਫੇ ਦੇ ਜਿਹੜੇ ਬੈਠਣ ਵਾਲੇ ਬਣੇ ਹੋਏ ਨਾ ਪੋਰਸ਼ਨ, ਬਹੁਤ ਸੋਹਣੇ ਬਣੇ ਹੋਏ ਨੇ। ਕਿਸੇ ਨੇ ਬਰਥਡੇ ਸੈਲੀਬ੍ਰੇਟ ਕੀਤਾ ਹੋਊ, ਬਰਥਡੇ ਦਾ ਲਾਇਆ ਹੋਇਆ ਹੈਗਾ ਟੋਕਨ। ਇੱਧਰ ਵੀਰਾ ਮਾਲਕ ਆ ਕੈਫੇ ਦਾ, ਇੱਧਰ ਸਾਰੇ ਬੈਠੇ ਨੇ ਕੈਫੇ ਦੇ ਸਟਾਫ ਮੈਂਬਰ ਤੇ ਇੱਧਰ ਆ ਗਿਆ ਬੈਠਣ ਲਈ। ਬਹੁਤ ਸੋਹਣੀ ਸੋਹਣੀ ਜਗ੍ਹਾ ਬਣੀ ਹੋਈ ਆ, ਏਸੀ ਲੱਗੇ ਹੋਏ ਨੇ। ਤੁਸੀਂ ਕਦੇ ਵੀ ਆ ਕੇ ਟਰਾਈ ਕਰ ਸਕਦੇ ਹੋ। ਟਾਈਮਿੰਗ ਸਵੇਰੇ 9 ਤੋਂ ਰਾਤ ਦੇ 9 ਵਜੇ ਤੱਕ ਹੁੰਦੀ ਆ, ਕਈ ਵਾਰ ਜ਼ਿਆਦਾ ਟਾਈਮ ਵੀ ਹੋ ਜਾਂਦਾ, 9 ਵਜੇ ਤੱਕ ਤਾਂ ਪੱਕੀ ਹੁੰਦੀ ਆ। ਤੇ ਬਹੁਤ ਸੋਹਣੀ ਸੀਨਰੀ ਜਿਹੀ ਲੱਗੀ ਹੋਈ ਜਿਹੜੀ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਲੱਗੀ ਹੋਈ ਆ, ਉਹ ਉੱਪਰ ਲੱਗੀ ਹੋਈ ਆ, ਉਹ ਅੱਗੇ ਲੱਗੀ ਹੋਈ ਆ। ਕੀ ਲਿਖਿਆ ਹੋਇਆ ਉਹ ਤੇ ਯਾਰ, ਮੈਨੂੰ ਪੜ੍ਹ ਕੇ ਸੁਣਾ।
Cafe friends make the perfect blend.
ਕੀ ਮਤਲਬ ਉਹਦਾ?
My BFF.
ਮਤਲਬ ਉਹਦਾ?
ਮੈਨੂੰ ਕੀ ਪਤਾ,
ਤੂੰ ਪੜ੍ਹਦੀ ਆ, ਤੈਨੂੰ ਮਤਲਬ ਨਹੀਂ ਪਤਾ?
ਮੈਨੂੰ ਨਹੀਂ ਪਤਾ।
ਨਾ ਤੁਹਾਨੂੰ ਉਹਦਾ ਗਿਣਤੀ ਦਾ ਪਤਾ, ਨਾ ਤੁਹਾਨੂੰ ਕਿਸੇ ਹੋਰ ਦਾ ਪਤਾ।
ਅੰਗਰੇਜ਼ੀ ਆਂਦੀ ਹੈ।
ਹਾਂ, ਅੰਗਰੇਜ਼ੀ ਆਉਂਦੀ ਹੈ ਬਸ, ਅੰਗਰੇਜ਼ੀ ਪੜ੍ਹ ਲਈ, ਮਤਲਬ ਨਹੀਂ ਦੱਸਿਆ। ਪਾਪਾ ਨੂੰ ਪੁੱਛ, ਪਾਪਾ ਨੂੰ ਪੁੱਛ ਕੀ ਮਤਲਬ ਆ।
ਅਸੀਂ ਬਹੁਤ ਵੱਡੀ ਗੱਲ ਹੈ। ਅਬ ਉਹਦਾ ਮਤਲਬ ਕੀ ਹੈ? ਅਬ ਦੱਸੋ ਕੀ ਮਤਲਬ ਹੈ?
ਅਸੀਂ ਅਨਪੜ੍ਹ ਬੰਦੇ ਹਾਂ, ਪਤਾ ਹੀ ਨਹੀਂ।
ਅਸੀਂ ਉਹ ਪਿੱਛੇ ਲੱਗੀ ਹੈ। Cafe friend make the perfect blend.
Coffee and friends make the perfect blend, ਵੀ ਜਿਹੜੇ ਕਾਫੀ ਦੇ ਫਰੈਂਡਸ ਹੁੰਦੇ ਨੇ ਉਹ ਵਧੀਆ ਮਿਕਸਚਰ ਦੇ ਨਾਲ ਬਣਦੇ ਨੇ।
Blend.
ਕਿਵੇਂ ਕਿਵੇਂ? ਦੁਬਾਰਾ ਦੱਸਿਓ, ਦੁਬਾਰਾ ਦੱਸਿਓ।
ਵੀ ਜਿਹੜੇ ਕਾਫੀ ਦੇ ਫਰੈਂਡ ਹੁੰਦੇ ਨੇ ਨਾ, ਉਹ ਵਧੀਆ ਤਰੀਕੇ ਨਾਲ ਮਿਕਸਚਰ ਦੇ, ਵਧੀਆ ਮਿਕਸਚਰ ਦੇ ਨਾਲ ਬਣਦੇ ਨੇ। ਬਲੈਂਡ ਹੁੰਦਾ ਨਾ ਵੀ ਵਧੀਆ ਤਰੀਕੇ ਨਾਲ ਮਿਕਸਚਰ ਉਹਦੇ ਨਾਲ।
ਉਹਦੇ ਥੱਲੇ ਕੀ ਲਿਖਿਆ ਹੈ?
ਦੇਖ, ਸਿੱਖ ਕੁਛ ਤੇਰੇ ਪਿਓ ਤੋਂ।
My
Manufactured by
manufacture by manufacture MG।
M, ਹਾਂ MG ਲਿਖਿਆ, ਮੈਨੂਫੈਕਚਰਡ ਬਾਈ ਮੈਨੂਫੈਕਚਰਡ BFF
ਅੱਛਾ ਠੀਕ ਹੈ।
ਲਓ ਜੀ, ਹੁਣ ਇਹਨਾਂ ਦੀ ਅੰਗਰੇਜ਼ੀ ਪੰਜਾਬੀ ਤਾਂ ਹੋ ਗਈ ਆ ਪੂਰੀ, ਤੇ ਹੁਣ ਮੈਂ ਤੁਹਾਨੂੰ ਆਪਣਾ ਹਾਂਜੀ, ਲਓ ਜੀ, ਇਹ ਸੀ ਸਾਡਾ ਅੱਜ ਦਾ ਬਲੌਗ ਮੀਟਿੰਗ ਪੁਆਇੰਟ ਦਾ, ਬੱਸ ਸਟੈਂਡ ਰੋਡ ਤੇ ਸਟੇਡੀਅਮ ਦੇ ਸਾਹਮਣੇ।
ਮੈਂ ਵੀ ਆਨੀ ਆ।
ਤੁਸੀਂ ਕਦੇ ਵੀ ਕੁਝ ਖਾਣਾ ਤਾਂ ਇੱਥੋਂ ਖਾ ਸਕਦੇ ਆ। ਇਹਨਾਂ ਦੀ ਵੈਰਾਈਟੀਜ਼ ਬਹੁਤ ਵਧੀਆ ਹੁੰਦੀਆਂ ਨੇ ਖਾਣ ਵਾਲੀਆਂ। ਮੈਨੂੰ ਪੀਜ਼ਾ ਵਧੀਆ ਲੱਗਿਆ, ਪੋਟੈਟੋ ਬਾਲਸ ਵਧੀਆ ਲੱਗਦੇ ਨੇ ਇਹਨਾਂ ਦੇ, ਤੁਸੀਂ ਟਰਾਈ ਕਰ ਸਕਦੇ ਹੋ। ਤੇ ਹਾਂ, ਹੁਣ ਤੂੰ ਕੀ ਦੱਸਣਾ?
ਮੈਂ ਰਹਿ ਗਈ ਸੀ।
ਤੂੰ ਕਹਿ ਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।
ਮੈਨੂੰ ਤਾਂ ਕਹਿਣਾ ਹੀ ਨਹੀਂ ਆਉਂਦਾ, ਮੈਨੂੰ ਤਾਂ ਅੰਗਰੇਜ਼ੀ ਹੀ ਨਹੀਂ ਆਉਂਦੀ।
चल, तू हिंदी में बता दे।
हमारे चैनल को सब्सक्राइब करें, वीडियो को लाइक करें, सब्सक्राइब करें।
हाँ, सैक्रिफाइस करें।
और वीडियो को शेयर करें, वीडियो के नीचे अच्छे अच्छे कमेंट करें कि आपको कैफ़े कैसा लगा और कैफ़े के बारे में बताएं। और आपके पास कोई और मलेरकोटले में कैफ़े है तो हमें बताएं, हम वहाँ पे भी विजिट करेंगे next time. Thank you.
Bye bye.